ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ AJTV ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ, ਜਾਣਕਾਰੀ ਲੈ ਕੇ ਆਏ ਹਾਂ। ਇਹ ਉਪਾਅ ਕੋਈ ਵਹਿਮ ਭਰਮ ਨਹੀਂ। ਜੇਕਰ ਤੁਸੀਂ ਇਸ ਉਪਾਅ ਨੂੰ ਪੂਰੇ 21 ਦਿਨ ਕਰ ਲੈਂਦੇ ਹੋ ਤਾਂ ਸਮਝ ਲਓ ਕਿ ਇਹ ਉਪਾਅ ਤੁਹਾਡੀ ਪੂਰੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਇਸ ਦੇ ਨਾਲ ਤੁਹਾਡੀ ਸੁੱਤੀ ਹੋਈ ਕਿਸਮਤ ਜਾਗ ਜਾਵੇਗੀ। ਜੇਕਰ ਤੁਸੀਂ ਇਹ ਉਪਾਅ ਕਰਦੇ ਹੋ ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਘਰ ਦੀ ਗਰੀਬੀ ਤਾਂ ਦੂਰ ਹੋਵੇਗੀ ਹੀ ਹੋਵੇਗੀ ਤੇ ਇਸ ਦੇ ਨਾਲ ਨਾਲ ਤੁਹਾਡੇ ਉੱਪਰ ਕਈ ਸਾਲਾਂ ਤੋਂ ਚੜ੍ਹਿਆ ਹੋਇਆ ਕਰਜ਼ਾ ਵੀ ਦੂਰ ਹੋ ਜਾਵੇਗਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਉਪਾਅ ਨੂੰ ਆਪਾਂ ਕਦੋਂ ਕਰਨਾ, ਕਿਵੇਂ ਕਰਨਾ ਤੇ ਕਿਸ ਤਰੀਕੇ ਦੇ ਅਨੁਸਾਰ ਕਰਨਾ। ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਆਪਾਂ ਗੱਲ ਕਰਦੇ ਹਾਂ, ਬੇਹੀ ਰੋਟੀ ਦੇ ਨਾਲ 21 ਦਿਨ ਕਰ ਲਓ ਇਹ ਇੱਕ ਉਪਾਅ, ਕਿਸਮਤ ਖੁੱਲ ਜਾਵੇਗੀ। ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਜੇਕਰ ਦਸੰਬਰ ਦੇ ਮਹੀਨੇ ਦੇ ਵਿੱਚ ਬੇਹੀ ਰੋਟੀ ਦੇ ਨਾਲ ਇਹ ਇੱਕ ਉਪਾਅ ਕਰ ਲਓਗੇ ਤਾਂ ਤੁਹਾਡੇ ਭਾਗ ਖੁੱਲ ਜਾਣਗੇ। ਆਪਣੇ ਘਰ ਵਿੱਚ ਕਈ ਵਾਰ ਸਵੇਰ ਦੀ ਰੋਟੀ ਬਚੀ ਹੋਵੇ ਤਾਂ ਸ਼ਾਮ ਨੂੰ ਵੀ ਖਾ ਲੈਂਦੇ ਆ, ਤੇ ਜੇਕਰ ਸਾਡੇ ਘਰ ਦੇ ਵਿੱਚ ਸ਼ਾਮ ਦੀ ਬਚੀ ਹੋਈ ਰੋਟੀ ਹੋਵੇ ਤਾਂ ਅਸੀਂ ਸਵੇਰ ਦੇ ਸਮੇਂ ਵੀ ਖਾ ਲੈਂਦੇ ਆ। ਪਰ ਬਹੁਤ ਘੱਟ ਲੋਕ ਇਸ ਤਰ੍ਹਾਂ ਕਰਦੇ ਨੇ, ਜਿਹੜੇ ਜ਼ਿਆਦਾਤਰ ਲੋਕ ਬੇਹੀ ਰੋਟੀ ਕਿਸੇ ਪੰਛੀ, ਜਾਨਵਰ ਜਾਂ ਫਿਰ ਕੋਈ ਮੰਗਣ ਆਵੇ ਤਾਂ ਉਹਨੂੰ ਦੇ ਦਿੰਦੇ ਆ, ਪਰ ਜੋ ਸਵੇਰ ਦੀ ਪਈ ਹੋਈ ਰੋਟੀ ਨੂੰ ਵੇਸਟ ਨਹੀਂ ਕਰਦੇ, ਸਗੋਂ ਖਾ ਲੈਂਦੇ ਨੇ। ਉਹਨਾਂ ਨੂੰ ਕਈ ਫਾਇਦੇ ਵੀ ਹੁੰਦੇ ਨੇ। ਇਸ ਦੇ ਨਾਲ ਨਾਲ ਸਾਨੂੰ ਕਦੇ ਵੀ ਖਾਣਾ ਹੈ ਜਿਹੜਾ ਵੇਸਟ ਨਹੀਂ ਕਰਨਾ ਚਾਹੀਦਾ, ਚਾਹੇ ਅਸੀਂ ਉਸ ਖਾਣੇ ਨੂੰ ਆਪਣੇ ਘਰ ਦੇ ਵਿੱਚ ਬਣਾਈਏ ਜਾਂ ਫਿਰ ਅਸੀਂ ਆਪਣੇ ਘਰ ਤੋਂ ਬਾਹਰ ਕਿਤੇ ਰੈਸਟੋਰੈਂਟ ਕਿਤੇ ਵੀ ਬੈਠ ਕੇ ਖਾਂਦੇ ਹਾਂ। ਅਗਰ ਖਾਂਦੇ ਸਮੇਂ ਸਾਡਾ ਖਾਣਾ ਬਚ ਜਾਂਦਾ ਹੈ ਤੇ ਸਾਨੂੰ ਕਦੇ ਵੀ ਉਸ ਖਾਣੇ ਨੂੰ ਵੇਸਟ ਨਹੀਂ ਕਰਨਾ ਚਾਹੀਦਾ, ਕਿਸੇ ਲੋੜਵੰਦ ਪਰਿਵਾਰ ਨੂੰ ਜ਼ਰੂਰ ਦੇਣਾ ਚਾਹੀਦਾ। ਕਿਉਂਕਿ ਬਹੁਤ ਸਾਰੇ ਲੋਕ ਆਪਾਂ ਦੇਖਦੇ ਆ, ਅਗਰ ਕਿਸੇ ਰੈਸਟੋਰੈਂਟ ਤੇ ਖਾਣਾ ਖਾਂਦੇ ਆ ਤੇ ਉਹ ਆਪਣਾ ਅੱਧ ਤੋਂ ਜ਼ਿਆਦਾ ਖਾਣਾ ਹੈ ਜਿਹੜਾ ਵੇਸਟ ਕਰ ਦਿੰਦੇ ਨੇ। ਸੋ ਇਸ ਤਰੀਕੇ ਦੇ ਨਾਲ ਸਾਨੂੰ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ ਜਿਨ੍ਹਾਂ ਨੂੰ ਰੋਟੀ ਵੀ ਨਸੀਬ ਨਹੀਂ ਹੁੰਦੀ। ਸੋ ਸਾਨੂੰ ਇਸ ਖਾਣੇ ਤੇ ਰੋਟੀ ਤੇ ਪਾਣੀ ਦੀ ਕਦਰ ਕਰਨੀ ਚਾਹੀਦੀ ਹੈ।
ਤੇ ਜਿਹੜੇ ਲੋਕ ਇਹ ਬੇਹੀ ਰੋਟੀ ਖਾਂਦੇ ਆ, ਉਹ ਫਾਇਦੇ ਤੁਹਾਨੂੰ ਹੈਰਾਨ ਕਰ ਦੇਣਗੇ ਉਸ ਬੇਹੀ ਰੋਟੀ ਦੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹਨਾਂ ਦੇ ਬਾਰੇ ਹੀ ਗੱਲ ਕਰਾਂਗੇ ਕਿ ਬੇਹੀ ਰੋਟੀ ਖਾਣ ਦੇ ਨਾਲ ਤੁਹਾਨੂੰ ਕਿਹੜੇ-ਕਿਹੜੇ ਫਾਇਦੇ ਹੋਣਗੇ ਤੇ ਬੇਹੀ ਰੋਟੀ ਦੇ ਨਾਲ ਕਿਹੜਾ ਤੁਸੀਂ ਉਪਾਅ ਕਰਨਾ ਹੈ ਜਿਹੜਾ ਤੁਹਾਨੂੰ ਉਪਾਅ ਤੁਹਾਡੀ ਕਿਸਮਤ ਨੂੰ ਵੀ ਬਦਲ ਦੇਵੇਗਾ, ਤੁਹਾਡੇ ਘਰ ਦੀ ਗਰੀਬੀ ਨੂੰ ਵੀ ਦੂਰ ਕਰੇਗਾ, ਤੁਹਾਡੀ ਕਰਜ਼ੇ ਵਰਗੀ ਸਮੱਸਿਆ ਨੂੰ ਵੀ ਦੂਰ ਕਰਕੇ ਰੱਖ ਦੇਵੇਗਾ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਕਿ ਤੁਹਾਨੂੰ ਕਿਹੜੇ-ਕਿਹੜੇ ਫਾਇਦੇ ਮਿਲ ਸਕਦੇ ਨੇ, ਤਾਂ ਜੋ ਕਿ ਲੋਕ ਬੇਹੀ ਰੋਟੀ ਨਹੀਂ ਖਾਂਦੇ ਉਹ ਵੀ ਇਸ ਚੀਜ਼ ਨੂੰ ਖਾਣ ਲੱਗ ਜਾਣ, ਤਾਂ ਜੋ ਕਿ ਇਸ ਚੀਜ਼ ਨੂੰ ਤਵੱਜੋ ਦੇਣ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਪਿੱਛੇ ਇੱਕ ਪੁਰਾਣੀ ਗੱਲ ਵੀ ਮਸ਼ਹੂਰ ਏ। ਇੱਕ ਵਾਰ ਦੀ ਗੱਲ ਏ ਕਿ ਇੱਕ ਸੰਤ ਘੁੰਮਦੇ ਘੁੰਮਦੇ ਇੱਕ ਘਰ 'ਚ ਚਲੇ ਜਾਂਦੇ ਆ। ਘਰ ਵਿੱਚ ਬਹੁਤ ਜ਼ਿਆਦਾ ਗੁਰਬਤ ਦਲਿੱਦਰਤਾ ਨੇ ਪੈਰ ਪਸਾਰੇ ਹੋਏ ਸਨ। ਸੰਤ ਜੀ ਪੁੱਛਦੇ ਆ ਕਿ ਘਰ 'ਚ ਖਾਣ ਨੂੰ ਕੀ ਏ, ਤਾਂ ਘਰ 'ਚ ਮੌਜੂਦ ਇੱਕ ਭੈਣ ਨੇ ਕਿਹਾ ਕਿ ਹੁਣ ਤਾਂ ਆਟਾ ਹੀ ਨਹੀਂ ਏ, ਪਰ ਹਾਂ ਦੋ ਬੇਹੀਆਂ ਰੋਟੀਆਂ ਜ਼ਰੂਰ ਨੇ ਤੇ ਅਚਾਰ ਏ। ਤੇ ਸੰਤ ਨੇ ਕਿਹਾ ਕਿ ਉਹ ਬੇਹੀਆਂ ਰੋਟੀਆਂ ਹੀ ਲੈ ਆਓ ਤੇ ਨਾਲ ਕਿਹਾ ਕਿ ਘਰ ਦੇ ਜੀ ਕਦੇ ਬਿਮਾਰ ਨਹੀਂ ਹੋਣਗੇ ਤੇ ਨਾ ਹੀ ਗਰੀਬੀ ਆਵੇਗੀ ਜਿਸ ਘਰ ਦੇ ਵਿੱਚ ਬੇਹੀ ਰੋਟੀ ਤੇ ਅਚਾਰ ਹੋਵੇਗਾ। ਉਹਨਾਂ ਸੰਤ ਜੀ ਨੇ ਅਚਾਰ ਤੇ ਬੇਹੀ ਰੋਟੀ ਖਾ ਲਈ, ਪਰ ਜੇ ਆਪਾਂ ਇੱਕ ਨਜ਼ਰ ਆਪਣੇ ਵੱਲ ਵੀ ਮਾਰੀਏ ਤਾਂ ਆਪਾਂ ਅੱਜ ਕੱਲ੍ਹ ਆਪਣੇ ਘਰਾਂ ਵਿੱਚੋਂ ਰੋਟੀ ਨੂੰ ਅਜਾਈਂ ਗਵਾ ਦਿੰਨੇ ਆ। ਇੱਕ ਸਮੇਂ ਦੀ ਰੋਟੀ ਜੇ ਬਚ ਜਾਵੇ ਤਾਂ ਦੂਜੇ ਸਮੇਂ ਉਸ ਨੂੰ ਖਾਣਾ ਪਸੰਦ ਹੀ ਨਹੀਂ ਕਰਦੇ। ਇਹ ਰੋਟੀ ਤਾਂ ਬਚਾ ਕੇ ਰੱਖ ਲੈਣੀ ਚਾਹੀਦੀ, ਜਦੋਂ ਕੋਈ ਆਵੇ ਤਾਂ ਇਹ ਰੋਟੀ ਉਸ ਗਰੀਬ ਨੂੰ ਦੇ ਦਿੱਤੀ ਜਾਵੇ, ਪਰ ਕੁਝ ਲੋਕ ਤਾਂ ਇਹਦਾ ਵੀ ਖਿਆਲ ਨਹੀਂ ਕਰਦੇ ਤੇ ਇਸ ਨੂੰ ਡਸਟਬਿਨ ਦੇ ਵਿੱਚ ਹੀ ਸੁੱਟ ਦਿੰਦੇ ਆ, ਜੋ ਕਿ ਰਿਜ਼ਕ ਦੀ ਇੱਕ ਤਰ੍ਹਾਂ ਦੀ ਬੇਕਦਰੀ ਹੁੰਦੀ ਹੈ। ਜੇ ਰੋਟੀ ਬਚਦੀ ਹੈ ਤਾਂ ਤੁਹਾਨੂੰ ਦੂਜੇ ਸਮੇਂ ਦੇ ਵਿੱਚ ਵਰਤ ਲੈਣੀ ਚਾਹੀਦੀ ਹੈ, ਤਾਂ ਉਸ ਵਿੱਚ ਕੋਈ ਵੀ ਹਰਜ ਵਾਲੀ ਗੱਲ ਨਹੀਂ ਹੁੰਦੀ। ਬੇਹੀ ਰੋਟੀ ਖਾਣ ਦਾ ਕੋਈ ਵੀ ਨੁਕਸਾਨ ਨਹੀਂ, ਸਗੋਂ ਢੇਰ ਸਾਰੇ ਫਾਇਦੇ ਹੁੰਦੇ ਆ ਤੇ ਇਹ ਫਾਇਦੇ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਬੇਹੀ ਰੋਟੀ ਖਾਣ ਨੂੰ ਹਮੇਸ਼ਾ ਤੁਸੀਂ ਤਿਆਰ ਰਹੋਗੇ। ਜਦੋਂ ਤੁਸੀਂ ਬੇਹੀ ਰੋਟੀ ਦੇ ਫਾਇਦੇ ਸੁਣੋਗੇ, ਤੁਸੀਂ ਸੋਚੋਗੇ ਕਿ ਅਸੀਂ ਜੋ ਸਾਡੇ ਘਰ ਦੇ ਵਿੱਚ ਬੇਹੀ ਰੋਟੀ ਪਈ ਹੁੰਦੀ ਸੀ, ਅਸੀਂ ਉਸ ਦਾ ਇਸਤੇਮਾਲ ਕਿਉਂ ਨਹੀਂ ਕੀਤਾ, ਤਾਂ ਜੋ ਕਿ ਸਾਡੀਆਂ ਹਜ਼ਾਰਾਂ ਹੀ ਬਿਮਾਰੀਆਂ ਨੂੰ ਦੂਰ ਕਰਕੇ ਰੱਖ ਦਿੰਦੀ ਏ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਦੇ ਬਾਰੇ ਇੱਕ ਗੱਲ ਬਣੀ ਏ ਕਿ ਬੇਹੀ ਰੋਟੀ ਸਿਹਤ ਨੂੰ ਠੀਕ ਕਰਦੀ ਏ। ਰਾਤ ਦੀ ਬਚੀ ਹੋਈ ਰੋਟੀ ਸਵੇਰ ਦੇ ਸਮੇਂ ਜਿਹੜਾ ਵੀ ਖਾ ਲਵੇ ਤਾਂ ਸੰਜੀਵਨੀ ਬੂਟੀ ਦੇ ਵਾਂਗ ਸਰੀਰ ਨੂੰ ਲੱਗਦੀ ਏ। ਇਹ ਸੰਜੀਵਨੀ ਬੂਟੀ ਤੋਂ ਘੱਟ ਨਹੀਂ ਹੁੰਦੀ, ਇਸ ਤੋਂ ਆਪਾਂ ਅਜੇ ਅਣਜਾਣ ਆ।
ਜਿਸ ਕਾਰਨ ਬੇਹੀ ਰੋਟੀ ਦਾ ਆਪਣੇ ਘਰਾਂ ਦੇ ਵਿੱਚ ਨਿਰਾਦਰ ਹੁੰਦਾ। ਰਾਤ ਦੀ ਬਚੀ ਹੋਈ ਰੋਟੀ ਨੂੰ ਸਵੇਰੇ ਸਵੇਰੇ ਖਾਣ ਦੇ ਕੁਝ ਫਾਇਦੇ ਦੱਸ ਦਿੰਦੇ ਆ। ਬੇਹੀ ਰੋਟੀ ਨੂੰ ਸਵੇਰੇ ਸਵੇਰੇ ਦੁੱਧ ਦੇ ਨਾਲ ਖਾਣ ਦੇ ਨਾਲ ਕਬਜ਼ ਤੋਂ ਰਾਹਤ ਮਿਲਦੀ ਏ। ਜੇਕਰ ਬੀਪੀ ਦੀ ਦਿੱਕਤ ਏ ਤਾਂ ਬੇਹੀ ਰੋਟੀ ਤੁਹਾਡੇ ਲਈ ਕਾਰਗਰ ਸਾਬਿਤ ਹੋ ਜਾਵੇਗੀ। ਬੇਹੀ ਰੋਟੀ ਦੇ ਨਾਲ ਢਿੱਡ ਦਾ ਜੋ ਮੈਟਾਬੋਲਿਜ਼ਮ ਵੱਧਦਾ, ਜਿਸ ਤਰ੍ਹਾਂ ਸਰੀਰ ਦੀ ਚਰਬੀ ਉਹ ਘਟਦੀ ਏ, ਮੋਟਾਪਾ ਬੜੀ ਜਲਦੀ ਘੱਟ ਹੋ ਜਾਂਦਾ ਹੈ। ਬੇਹੀ ਰੋਟੀ ਨੂੰ ਠੰਡੇ ਦੁੱਧ ਨਾਲ ਖਾਣ ਦੇ ਨਾਲ ਕਬਜ਼, ਗੈਸ, ਬਦਹਜ਼ਮੀ, ਛਾਤੀ ਦੇ ਵਿੱਚ ਜਲਨ ਵਰਗੀਆਂ ਕਈ ਨਿਸ਼ਾਨੀਆਂ ਦੂਰ ਹੋ ਜਾਂਦੀਆਂ ਨੇ। ਬੇਹੀ ਰੋਟੀ ਸਵੇਰੇ ਉੱਠ ਕੇ ਖਾਣ ਦੇ ਨਾਲ ਸਰੀਰ ਦੇ ਵਿੱਚ ਸ਼ੂਗਰ ਦੀ ਮਾਤਰਾ ਘੱਟ ਹੁੰਦੀ ਹੈ। ਜਿਨ੍ਹਾਂ ਨੂੰ ਸ਼ੂਗਰ ਦੇ ਵਰਗੀ ਨਾਮੁਰਾਦ ਬਿਮਾਰੀ ਹੁੰਦੀ ਹੈ, ਉਹ ਇਸ ਨਾਲ ਠੀਕ ਹੋ ਜਾਣਗੇ। ਬੇਹੀ ਰੋਟੀ ਨੂੰ 5 ਮਿੰਟ ਦੇ ਲਈ ਦੁੱਧ ਦੇ ਵਿੱਚ ਡੁਬੋ ਕੇ ਰੱਖੋ ਤੇ ਇਸ ਤੋਂ ਬਾਅਦ ਇਸ ਨੂੰ ਖਾਓ। ਇਹ ਬੀਪੀ ਸ਼ੂਗਰ ਨੂੰ ਦਿਨਾਂ ਦੇ ਵਿੱਚ ਹੀ ਠੀਕ ਕਰ ਦੇਵੇਗੀ। ਸਵੇਰ ਦੀ ਰੋਟੀ ਨੂੰ ਸਬਜ਼ੀ ਦੀ ਥਾਂ ਦੁੱਧ ਦੇ ਨਾਲ ਖਾਣਾ ਸ਼ੁਰੂ ਕਰ ਦਿਓ। ਜਦੋਂ ਬੇਹੀ ਰੋਟੀ ਹੋ ਜਾਂਦੀ ਹੈ ਤਾਂ ਜਦੋਂ ਰੋਟੀ ਬੇਹੀ ਹੋ ਜਾਂਦੀ ਹੈ ਤਾਂ ਉਸ ਵਿੱਚ ਕੁਝ ਚੰਗੇ ਬੈਕਟੀਰੀਆ ਆ ਜਾਂਦੇ ਨੇ ਜੋ ਸਾਡੀ ਸਿਹਤ ਦੇ ਲਈ ਬਹੁਤ ਹੀ ਫਾਇਦੇਮੰਦ ਹੁੰਦੇ ਨੇ। ਇਸ ਲਈ ਬੇਹੀ ਰੋਟੀ ਨੂੰ ਸੁੱਟਣਾ ਨਹੀਂ ਚਾਹੀਦਾ। ਇਸ ਨਾਲ ਰਿਜ਼ਕ ਦਾ ਨਿਰਾਦਰ ਹੁੰਦਾ ਹੈ ਤੇ ਘਰ ਵਿੱਚ ਰਿਜ਼ਕ ਆਉਣਾ ਬੰਦ ਹੋ ਜਾਂਦਾ ਹੈ। ਸਾਨੂੰ ਰਿਜ਼ਕ ਦਾ ਸਤਿਕਾਰ ਕਰਨਾ ਚਾਹੀਦਾ। ਜਿਸ ਦੇ ਘਰ ਵਿੱਚ ਰਿਜ਼ਕ ਦਾ ਨਿਰਾਦਰ ਹੁੰਦਾ ਹੈ, ਉਸ ਦੇ ਘਰ ਵਿੱਚ ਦਲਿੱਦਰਤਾ ਦਾ ਵਾਸ ਹੋ ਜਾਂਦਾ ਹੈ ਤੇ ਘਰ ਗੁਰਬਤ ਵੱਲ ਚਲਾ ਜਾਂਦਾ ਹੈ। ਆਪਣੇ ਸਾਹਮਣੇ 3600 ਪਦਾਰਥ ਪਏ ਹੋਣ ਤਾਂ ਵੀ ਆਪਾਂ ਨੂੰ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ, ਜੋ ਅੱਜ ਕੱਲ੍ਹ ਆਪਾਂ ਨਹੀਂ ਕਰਦੇ। ਜੋ ਪਰਮਾਤਮਾ ਦਾ ਸ਼ੁਕਰਾਨਾ ਕਰਦਾ ਏ, ਉਸ ਦੇ ਘਰ ਹਮੇਸ਼ਾ ਬਰਕਤ ਵਾਸ ਕਰਦੀ ਹੈ। ਤੇ ਇਸ ਤੋਂ ਇਲਾਵਾ ਬੇਨਤੀ ਹੈ ਕਿ ਇਹਨਾਂ ਪਦਾਰਥਾਂ ਦੀ ਕਦਰ ਕਰੋ, ਕਿਉਂਕਿ ਮਾਤਾ ਭੈਣਾਂ ਜੋ ਰਸੋਈ ਦੀਆਂ ਰਾਣੀਆਂ ਹੁੰਦੀਆਂ ਨੇ, ਉਹ ਕਦਰ ਕਰਨਗੀਆਂ ਤਾਂ ਆਪੇ ਹੀ ਫਿਰ ਤੁਹਾਡੇ ਘਰ ਦੇ ਬਾਕੀ ਜੀਵ ਵੀ ਕਦਰ ਕਰਨਗੇ ਤਾਂ ਘਰ ਦੇ ਵਿੱਚ ਬਰਕਤ ਆਵੇਗੀ। ਰੋਟੀ ਨੂੰ ਕੂੜੇ ਦੇ ਵਿੱਚ ਕਦੇ ਵੀ ਨਾ ਸੁੱਟੋ, ਪੈਰਾਂ ਵਿੱਚ ਨਾ ਸੁੱਟੋ, ਅੰਨ ਦਾ ਅਪਮਾਨ ਕਦੇ ਵੀ ਨਾ ਕਰੋ। ਸਗੋਂ ਪਰਮਾਤਮਾ ਦੇ ਅੱਗੇ ਬੇਨਤੀ ਕਰੋ ਕਿ ਉਹ ਤੁਹਾਡੇ ਉੱਤੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖਣ ਤਾਂ ਕਿ ਦੋ ਵਕਤ ਦੀ ਰੋਟੀ ਹਮੇਸ਼ਾ ਤੁਹਾਨੂੰ ਮਿਲਦੀ ਰਹੇ। ਸੋ ਇਸੇ ਤਰੀਕੇ ਦੇ ਨਾਲ ਮਾਤਾ ਭੈਣਾਂ ਚਾਹੁਣ ਤਾਂ ਘਰ ਨੂੰ ਸਵਰਗ ਬਣਾ ਸਕਦੀਆਂ ਨੇ, ਖੁਸ਼ਹਾਲ ਬਣਾ ਸਕਦੀਆਂ ਨੇ, ਕਿਉਂਕਿ ਉਹ ਬਿਹਤਰ ਜਾਣਦੀਆਂ ਹਨ ਕਿ ਘਰ 'ਚ ਕਿਵੇਂ ਸੁਚਾਰੂ ਢੰਗ ਦੇ ਨਾਲ ਸਾਡਾ ਘਰ ਚੱਲੇਗਾ।
ਤਾਂ ਅੱਜ ਤੋਂ ਆਪਣੇ ਘਰ ਕੰਮ ਕਰੋ ਤੇ ਕੰਮ ਕੁਝ ਇਸ ਤਰ੍ਹਾਂ ਕਰੋ ਕਿ ਇਹਨਾਂ ਕੰਮਾਂ ਨੂੰ ਕਰਨ ਦੇ ਨਾਲ ਘਰ ਵਿੱਚ ਬਰਕਤ ਆ ਜਾਵੇਗੀ। ਤੇ ਆਓ ਜਾਣਦੇ ਹਾਂ ਉਹ ਕਿਹੜੇ ਕੰਮ ਨੇ। ਕਈ ਵਾਰ ਕੁਝ ਘਰਾਂ ਦੇ ਵਿੱਚ ਰਾਤ ਨੂੰ ਭਾਂਡੇ ਰੱਖਦੇ ਹਨ, ਜਿਵੇਂ ਕਿ ਰੋਟੀ ਪਾਣੀ ਖਾ ਲਿਆ ਤੇ ਭਾਂਡੇ ਸ਼ੰਕ ਦੇ ਵਿੱਚ ਹੀ ਰੱਖ ਦਿੱਤੇ ਤੇ ਥਕਾਵਟ ਕਰਕੇ ਸੋਚਿਆ ਕਿ ਸਵੇਰੇ ਸਾਫ਼ ਕਰ ਲਵਾਂਗੇ ਜਾਂ ਫਿਰ ਜਦ ਜ਼ਰੂਰਤ ਹੋਵੇਗੀ ਉਦੋਂ ਹੀ ਮਾਂਜ ਕੇ ਵਰਤ ਲਵਾਂਗੇ, ਤੇ ਇਸੇ ਤਰ੍ਹਾਂ ਸ਼ੰਕ ਦੇ ਵਿੱਚ ਭਾਂਡੇ ਰੱਖ ਦਿੰਦੇ ਆ। ਜਿੰਨੇ ਵੀ ਭਾਂਡੇ ਹੁੰਦੇ ਹਨ ਉਹ ਸਾਰੇ ਹੀ ਵਰਤ ਕੇ ਜੂਠੇ ਕਰ ਲੈਂਦੇ ਆ ਤੇ ਜਿਸ ਭਾਂਡੇ ਦੀ ਲੋੜ ਪਈ ਉਹ ਮਾਂਜ ਲਿਆ ਤੇ ਬਾਕੀ ਭਾਂਡੇ ਜੂਠੇ ਹੀ ਪਏ ਰਹਿਣ ਦਿੱਤੇ। ਇਹ ਆਦਤਾਂ ਆਲਸ ਦੇ ਨਾਲ ਗੁਰਬਤ ਦਾ ਕਾਰਨ ਵੀ ਬਣਦੀਆਂ ਹਨ। ਇਹ ਸਭ ਤੋਂ ਵੱਡਾ ਆਪਣੀ ਜ਼ਿੰਦਗੀ ਦੇ ਵਿੱਚ ਗਰੀਬੀ, ਦਲਿੱਦਰਤਾ ਤੇ ਰੋਗਾਂ ਦਾ ਕਾਰਨ ਏ। ਇਸ ਤਰ੍ਹਾਂ ਇਹ ਕੰਮ ਆਪਾਂ ਨੂੰ ਅੱਗੇ ਨਹੀਂ ਵਧਣ ਦਿੰਦਾ। ਆਪਾਂ ਜਦੋਂ ਕਿਤੇ ਲੰਗਰ ਦੇ ਵਿੱਚ ਪ੍ਰਸ਼ਾਦਾ ਛਕਦੇ ਹਾਂ ਤੇ ਉੱਥੇ ਵੀ ਆਪਣੇ ਭਾਂਡੇ ਆਪ ਮਾਂਜ ਕੇ ਆਪ ਸੇਵਾ ਕਰਦੇ ਹਾਂ ਤੇ ਆਪਣੇ ਜੋੜੇ ਵੀ। ਹੋਰ ਤਾਂ ਹੋਰ ਆਪਾਂ ਹੋਰਾਂ ਲੋਕਾਂ ਦੇ ਵੀ ਜਿਹੜੇ ਜੂਠੇ ਭਾਂਡੇ ਪਏ ਹੁੰਦੇ ਆ ਉਹਨਾਂ ਨੂੰ ਵੀ ਮਾਂਜਣ ਦੀ ਸੇਵਾ ਕਰ ਲੈਂਦੇ ਹਾਂ, ਕਿਉਂਕਿ ਆਪਾਂ ਸੋਚਦੇ ਹਾਂ ਕਿ ਸੇਵਾ ਕਰਾਂਗੇ ਤਾਂ ਮੇਵਾ ਮਿਲੇਗਾ। ਜਿਸ ਘਰ ਦੇ ਵਿੱਚ ਸਫਾਈ ਹੁੰਦੀ ਹੈ, ਜੂਠ ਨਹੀਂ ਹੁੰਦੀ, ਇਸ ਤਰ੍ਹਾਂ ਦੇ ਘਰਾਂ ਦੇ ਵਿੱਚ ਸਵਰਗ ਵਾਸ ਕਰਦਾ, ਉੱਥੇ ਬਰਕਤ ਆਪ ਵਾਸ ਕਰਦੀ ਏ ਤੇ ਇਸ ਤਰ੍ਹਾਂ ਦੇ ਘਰਾਂ ਵਿੱਚ ਸਿਰਫ ਸਰੀਰ ਨਿਰੋਗ ਰਹਿਣ ਲੱਗ ਜਾਂਦੇ ਨੇ। ਤੇ ਗੱਲ ਕਰਦੇ ਹਾਂ ਦੂਸਰੀ ਚੀਜ਼ ਦੀ ਜੋ ਨਹੀਂ ਕਰਨੀ, ਉਹ ਇਹ 2-3 ਸਮਿਆਂ ਦਾ ਆਟਾ ਇਕੱਠਾ ਗੁੰਨਣਾ। ਫਿਰ ਜਦੋਂ ਖਾਣਾ ਬਣਾਉਣਾ ਹੋਵੇ ਉਦੋਂ ਆਪਾਂ ਉਸ ਦੇ ਨਾਲ ਰੋਟੀ ਪਕਾ ਲੈਂਦੇ ਹਾਂ ਤੇ ਆਪਾਂ ਸੋਚਦੇ ਹਾਂ ਕਿ ਆਪਾਂ ਆਪਣਾ ਸਮਾਂ ਬਚਾ ਲਿਆ, ਪਰ ਇਹ ਆਪਣੇ ਆਪ ਨੂੰ ਰੋਗੀ ਬਣਾਉਣ ਦਾ ਬਹੁਤ ਵੱਡਾ ਕਾਰਨ ਹੈ। ਸਗੋਂ ਇਹ ਕਹੀਏ ਕਿ ਆਪਾਂ ਰੋਗਾਂ ਨੂੰ ਆਪ ਆਵਾਜ਼ਾਂ ਮਾਰਦੇ ਹਾਂ ਤੇ ਸਾਡੇ ਘਰ ਆ ਜਾ ਤੇ ਬੈਠ ਜਾ, ਗਲਤ ਨਹੀਂ ਏ। ਜਿੱਥੇ ਉਦਮ ਏ ਉੱਥੇ ਰੋਗ ਨਹੀਂ ਹੁੰਦਾ। ਚੰਗੀ ਸਿਹਤ ਤੇ ਸੰਸਕਾਰ ਸਲੀਕੇ ਤੇ ਆਪ ਵਾਸ ਕਰਦੇ ਨੇ। ਇਹ ਗੱਲਾਂ ਸੁਣਨ 'ਚ ਬੜੀਆਂ ਛੋਟੀਆਂ ਲੱਗਦੀਆਂ ਹਨ, ਪਰ ਅਮਲ ਕਰੋਗੇ ਤਾਂ ਇੱਕ ਹੀ ਦਿਨ ਹੀ ਕਰ ਲਓ ਤਾਂ ਸੁੱਖ ਖੁਸ਼ਹਾਲੀ ਆਪੇ ਆ ਜਾਵੇਗੀ। ਜਦੋਂ ਆਪਾਂ ਆਟਾ ਗੁੰਨ ਕੇ ਫਰਿੱਜ ਦੇ ਵਿੱਚ ਰੱਖਦੇ ਹਾਂ, ਕਈ ਤਰ੍ਹਾਂ ਦੇ ਬੈਕਟੀਰੀਆ ਪੈਦਾ ਹੋ ਜਾਂਦੇ ਨੇ, ਜਦੋਂ ਖਾਂਦੇ ਹਾਂ ਤਾਂ ਰੋਗ ਲੱਗਦੇ ਨੇ। ਇਸ ਕਰਕੇ ਜੂਠੇ ਭਾਂਡੇ ਨਾ ਛੱਡੋ, 3 ਸਮੇਂ ਦਾ ਆਟਾ ਵੀ ਗੁੰਨ ਕੇ ਨਾ ਰੱਖੋ, ਓਨਾ ਹੀ ਬਣਾਓ ਜਿੰਨਾ ਕੁ ਖਾਣਾ ਹੈ। ਇਸ ਨਾਲ ਸਿਹਤ ਵੀ ਠੀਕ ਰਹੇਗੀ ਤੇ ਘਰ ਵਿੱਚ ਦਲਿੱਦਰਤਾ ਦਾ ਪਸਾਰਾ ਵੀ ਨਹੀਂ ਹੋਵੇਗਾ। ਸੋ ਇਸੇ ਤਰੀਕੇ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਬੇਹੀ ਰੋਟੀ ਬਚਦੀ ਹੈ ਤਾਂ ਉਸ ਬੇਹੀ ਰੋਟੀ ਨੂੰ ਤੁਸੀਂ ਕਦੇ ਵੀ ਵੇਸਟ ਨਹੀਂ ਕਰਨਾ। ਜੇਕਰ ਤੁਸੀਂ ਆਪ ਨਹੀਂ ਖਾਣਾ ਚਾਹੁੰਦੇ ਤਾਂ ਇਹ ਛੋਟਾ ਜਿਹਾ ਉਪਾਅ ਜ਼ਰੂਰ ਕਰਿਓ। ਬੇਹੀ ਰੋਟੀ ਜੋ ਹੋਵੇਗੀ ਉਸ ਦੇ ਉੱਪਰ ਸ਼ੱਕਰ, ਗੁੜ ਜਾਂ ਫਿਰ ਚੀਨੀ ਲਗਾ ਕੇ, ਥੋੜਾ ਜਿਹਾ ਦੇਸੀ ਘਿਓ ਲਗਾ ਕੇ ਉਸ ਰੋਟੀ ਨੂੰ ਜਾਂ ਤਾਂ ਤੁਸੀਂ ਗਾਂ ਨੂੰ ਖਵਾਉਣਾ ਸ਼ੁਰੂ ਕਰ ਦਿਓ ਤੇ ਜਾਂ ਫਿਰ ਜੇਕਰ ਤੁਹਾਡੇ ਗੇਟ ਦੇ ਸਾਹਮਣੇ ਕੋਈ ਦਰਵੇਸ਼ ਆਉਂਦਾ ਹੈ, ਕੋਈ ਕੁੱਤਾ ਆਉਂਦਾ ਹੈ, ਤਾਂ ਉਸ ਕੁੱਤੇ ਨੂੰ ਪਾਉਣੀ ਸ਼ੁਰੂ ਕਰ ਦਿਓ। ਜੇਕਰ ਤੁਸੀਂ 21 ਦਿਨ ਇਹ ਉਪਾਅ ਕਰਦੇ ਹੋ, ਇਸ ਜਾਣਕਾਰੀ ਨੂੰ ਸਮੇਤ ਧਿਆਨ ਦੇ ਵਿੱਚ ਰੱਖਦੇ ਹੋਏ, ਤਾਂ ਸਮਝ ਲਓ ਕਿ ਤੁਹਾਡੀ ਪੂਰੀ ਕਿਸਮਤ ਬਦਲ ਜਾਵੇਗੀ। ਇਹ ਉਪਾਅ ਤੁਹਾਡੀ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇਗਾ। ਸੋ ਇਸ ਤਰੀਕੇ ਦੇ ਨਾਲ ਤੁਸੀਂ ਇਹ ਜਾਣਕਾਰੀ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਉਪਾਅ ਨੂੰ ਜ਼ਰੂਰ ਕਰਿਓ, ਤਾਂ ਜੋ ਕਿ ਤੁਹਾਨੂੰ ਇਸ ਉਪਾਅ ਦਾ ਵਧੀਆ ਰਿਜ਼ਲਟ ਮਿਲ ਸਕੇ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਉਪਾਅ ਜਾਣਕਾਰੀ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਤੇ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ।